ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਲੰਗੇਆਣੇ ਦੇ ਵਿੱਚ। ਤੇ ਲੰਗੇਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਇਹ ਪਿੰਡ ਆ ਜਿਹੜਾ ਜਦੋਂ ਆਪਾਂ ਮੁੱਦਕੀ ਤੋਂ ਬਾਘੇ ਪੁਰਾਣੇ ਨੂੰ ਜਾਂਦੇ ਆ ਤਾਂ ਮਿੱਤਰੋ ਨੱਥੂ ਵਾਲਾ ਜਿਹੜਾ ਪੁਲ ਆ, ਚੁਰਸਤਾ ਜਿਹੜਾ ਲੰਘਣ ਤੋਂ ਬਾਅਦ ਉਦੋਂ ਬਾਅਦ ਪਹਿਲਾ ਪਿੰਡ ਹੀ ਆਉਂਦਾ ਵਾ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਮੋਹਨ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਤੇ ਝੋਟੀ ਵੀ ਬਾਈ ਦੇ ਕੋਲੇ ਅੱਜ ਪੂਰੀ ਟਿਕਾਣੇ ਦੀ ਪੂਰੀ ਜ਼ਬਰਦਸਤ ਦਿਖਾਉਣੀ ਆ ਤੁਹਾਨੂੰ, ਕਿਉਂਕਿ ਥੋੜਾ ਜਿਹਾ ਜੋ ਪਹਿਲਾਂ ਦੀ ਡਿਟੇਲ ਜਾਣਦੇ ਆ। ਮੋਹਨ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ, ਤੂੰ ਦੱਸ?
ਘਰ ਤੇ ਪਰਿਵਾਰ ਬਾਈ?
ਵਧੀਆ, ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ। ਅੱਛਾ ਮੋਹਨ ਬਾਈ, ਫਿਰ ਜਾਨਵਰ ਅੱਜ ਫਿਰ ਇੰਦ ਲੈ ਆਏ ਇਹ ਝੋਟੀ।
ਕਿਤੇ ਮਿਲਦਾ ਬਾਈ ਚੰਗਾ ਜਾਨਵਰ ਯਾਰ।
ਹੂੰ ਇੱਕ ਤਾਂ ਹੈ ਬੂਰੀ, ਉਤੋਂ ਹੈ ਇਹਦੇ ਵਿੱਚ ਤਿਲ, ਤੇ ਫਿਰ ਇਹ ਕਿੱਥੇ ਜਾਊਗੀ ਛੇਤੀ ਮਿਲ।
ਹਾਂ,
ਹੁਣ ਮੈਨੂੰ ਐ ਦੱਸ ਵੀ ਤੇਰਾ ਇਹਦੇ ਤੇ ਕਿਵੇਂ ਆ ਗਿਆ ਦਿਲ, ਰੇਟ ਇਹਦਾ ਕੀ ਹੈ?
ਇਹ ਬਾਈ ਦੂਜਾ ਸੂਆ ਸਰਵੇ, ਪਲੂਨ ਨੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਪਾਇਆ, ਜਿਹੜਾ ਪਾਇਆ ਆਪਾਂ ਉਹੀ ਦੱਸਾਂਗੇ।
ਹੂੰ ਠੀਕ ਹੈ ਜੀ, ਠੀਕ ਹੈ ਜੀ।
ਤੇ ਛੇ ਦੰਦ ਆ।
ਛੇ ਦੰਦ ਆ ਤੇ ਦਿਨ
ਹਾਂ, ਐਤਕੀ ਝੋਟੀ ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ, ਦਿਨ ਇਹਦੇ ਵੀਹ ਤਰੀਕ ਨੂੰ ਪੂਰੇ ਆ।
ਦੇ ਦੂਗੀ ਦੁੱਧ। ਇੱਕ ਗੱਲ ਹੋਰ ਮੰਨਣੀ ਪਊਗੀ, ਲੇਵੇ ਦੀ ਲੰਬਾਈ ਚੜਾਈ ਇੱਕੋ ਜੀ ਆ ਹਨਾ।
ਹਾਂਜੀ,
ਕਿੰਨੇ ਦਿਨ ਪਏ ਇਹਦੇ ਹਜੇ?
ਵੀਹ ਤੇ ਇੱਕੀ ਤਰੀਕ ਨੂੰ ਦਿਨ ਪੂਰੇ ਆ।
ਵੀਹ ਤੇ ਇੱਕੀ ਤਰੀਕ ਨੂੰ। ਫਿਰ ਤਾਂ ਕੋਈ ਰਿਪੋਰਟ ਦੂ ਬਾਈ, ਓਕੇ ਦੀ ਬਣ ਜਾਊ ਰਿਪੋਰਟ ਜਾਵਾਂ।
ਹਾਂ ਹਾਂ,
ਪਿਓਰ ਬੂਰੀ ਤਿਲਾਂ ਵਾਲੀ ਝੋਟੀ ਆ ਮਿੱਤਰੋ। ਅੱਛਾ ਇੱਕ ਗੱਲ ਹੋਰ ਦੱਸੀ ਵੀ ਇਲਾਕੇ ਕਿਹੜੇ ਦੀ ਝੋਟੀ ਹੈ?
ਲਾ ਕੇ ਆਪਣੇ ਦੀ ਇੱਥੋਂ ਹੀ।
ਆਪਣੇ ਇਲਾਕੇ ਦੀ ਹੀ ਆ।
ਹਾਂ ਹਾਂ
ਇੱਧਰ ਦੀਆਂ ਮਈਆਂ ਵੈਸੇ ਵੀ ਦੁੱਧੋਂ ਚੰਗੀਆਂ, ਲੋਕ ਸਾਂਭਦੇ। ਪਹਿਲਾਂ ਇੱਥੋਂ ਲੱਗ ਜਾ ਤੂੰ ਸਮਾਲਸਰ ਨੂੰ, ਲੰਡਿਆਂ ਨੂੰ, ਰੋਡਿਆਂ ਨੂੰ, ਇੱਧਰ ਦੇ ਲੋਕਾਂ ਦੇ ਕੋਲੇ ਮਈਆਂ ਚੰਗੀਆਂ ਬਾਈ ਹਨਾ।
ਹਾਂ, ਹਾਂਜੀ।
ਹੂੰ ਅੱਛਾ ਬਾਈ ਫਿਰ ਰੇਟ ਇਹਦਾ?
ਰੇਟ ਫੋਨ ਤੇ ਕਰਾਂਗੇ ਬਾਈ ਸਰਵੇ।
ਨਹੀਂ ਐ ਨਾ ਕਰ ਯਾਰ, ਵੇਚਣੀ ਆ ਜਦੋਂ ਫਿਰ ਹੈ।
ਨਹੀਂ, ਫੋਨ ਤੇ ਯਾਰ, ਫੋਨ ਤੇ ਕਰਾਂਗੇ।
ਮੰਨ ਲਾ ਗੱਲ, ਮੈਂ ਤਾਂ ਨਾ ਨਿਬੇੜਦੀ ਆ ਕੰਮ ਹੈ।
ਨਹੀਂ ਨਹੀਂ, ਫੋਨ ਤੇ ਕਰਨਾ ਪੈਂਦਾ ਰੇਟ। ਹਾਂ,
ਕਿੰਨਾ ਕੁ ਆਈਡੀਆ ਦੇ ਹੋਊਗਾ ਆਈਡੀਆ ਜਿਹਾ?
ਨਹੀਂ ਯਾਰ, ਫੋਨ ਤੇ ਜਾਇਜ਼ ਹੀ ਹੋਊਗਾ ਰੇਟ, ਬਾਹਲਾ ਫਰਕ ਨਹੀਂ ਕਰਦੇ ਆਪਾਂ।
ਠੀਕ ਹੈ ਵੀਰੇ।
ਹਾਂ,
ਕੱਢੀ ਬਾਹਰ ਨੂੰ ਤੋਰੀ ਭਰਾ ਮਾੜਾ ਯਾਰ ਖੋਲੀ। ਲੈ ਵੀ ਮਿੱਤਰੋ, ਸੂਆ ਦੂਜਾ, ਦੰਦੋ ਕਿਵੇਂ ਸੀ ਬਾਈ ਆਖਿਆ?
ਛੇ ਦੰਦ ਬਾਈ।
ਛੇ ਦੰਦ, ਚੌਦਾਂ ਕਿਲੋ ਰਿਕਾਰਡ ਦਾ ਜਿਹੜਾ ਇਹਦਾ ਪੀਕ ਲੈਵਲ ਬੋਲਿਆ ਹੋਇਆ।
ਹਾਂ,
ਤੇ ਦੂਜੇ ਸੂਏ ਹੁਣ ਇਹਨੇ ਸੂਣਾ ਵਾ, ਛੇ ਸੱਤ ਦਿਨ ਇਹਦੇ ਬਾਕੀ ਆ ਕਰਮਾਂ ਵਾਲੀ ਦੇ ਵਿੱਚ। ਦੇਖੋ ਕਿਹੜਾ ਦੀ ਮਿੱਤਰੋ ਲੇਵਾ ਲੂਵਾ ਹਰ ਪੱਖ ਤੋਂ ਯਾਰ, ਝੋਟੀ ਦੀ ਤੋਰ ਤਾਂ ਇਹਦਾ ਮੰਨ ਲਾ ਪੋਚ ਲੈਣ ਵਾਲੀ ਚੀਜ਼ ਆ, ਆਪ ਕਰਮਾਂ ਵਾਲੀ ਐ ਤੋਰ ਕੇ ਵੀਡੀਓ ਬਣਾਉਣ ਲਈ ਸ਼ੌਂਕੀ ਚੀਜ਼ ਆ ਮਿੱਤਰੋ।
ਮੱਲਾਂ ਵਾਲੀ ਤੋਰਾ ਕੋਈ ਉਹ ਨਹੀਂ ਬਾਈ। ਹਾਂ,
ਕਿਉਂਕਿ ਜਦੋਂ ਜਾਨਵਰ ਸ਼ੌਕੀਨ ਹੋਵੇ ਨਾ, ਉਹਦੇ ਵਿੱਚ ਸ਼ੌਕੀਨੀ ਆਟੋਮੈਟਿਕ ਤੋਰ ਦੀ ਉਹਦੇ ਵਿੱਚ ਆਉਂਦੀ ਆਉਂਦੀ। ਆਪਾਂ ਹੁਣ ਸੋਹਣੇ ਹੋਈਏ ਤਾਂ ਆਪਾਂ ਕਿਵੇਂ ਤੁਰਦੇ ਆ, ਇਹਨੂੰ ਪਤਾ ਵੀ ਮੈਂ ਸੋਹਣੀ ਆ ਤੇ ਮੈਂ ਤੁਰਨਾ ਜਿਹੜਾ ਚੱਜ ਦੇ ਨਾਲ। ਇਹਨੇ ਤੋਰ ਤੇ ਸ਼ੌਕੀਨੀ ਆਪਦੀ ਨਹੀਂ ਗਵਾਉਣੀ ਮਿੱਤਰੋ।
ਆਏ ਨਹੀਂ ਕੋਈ ਗਾਈਆਂ ਵਾਲਾ ਕੰਮ ਆ ਬਈ, ਜਿਵੇਂ ਮਰਜ਼ੀ ਬੈਠੇ ਰਹੀਏ।
ਹਾਂ ਠੰਡੀ ਸ਼ੁਰਗਾ।
ਆ ਮਾੜਾ ਜਿਹਾ ਕੈਮਰੇ ਤੋਂ ਡਰਦੀ ਆ, ਉਵੇਂ ਕੋਈ ਨਹੀਂ,
ਹੂੰ ਲੈ ਆ ਵੇਖ ਲਓ ਬਾਈ, ਠੀਕ ਆ।
ਜਮੇ ਨਹੀਂ ਕੋਈ। ਲੈ
ਲੈ।
ਆ ਕਾ ਕੰਮ ਆ ਨਾ ਜਿਹੜਾ ਆ ਜਿਹੜੀ ਤੂੰ ਹੁਣ ਮਾਰਤਾ ਨਾ ਕੰਮ, ਇਹਨੇ ਲੁੱਟ ਲੈਣਾ ਲੋਕਾਂ ਨੂੰ।
ਹਾਂ।
ਹੁਣ ਤਾਂ ਬਾ ਗੱਡੀਆਂ ਖੜ ਜਾਣੀਆਂ, ਚੜਾਉਣੀ ਤੂੰ ਆ ਭਰਾਵਾ ਕਿਹੜੀ ਤੇ।
ਹਾਂ,
ਅੱਛਾ, ਨੰਬਰ ਦਈ ਮੋੜ ਬਾਈ।
ਅਠਾਨਵੇਂ ਜ਼ੀਰੋ ਬੱਤੀ ਚੁਤਾਲੀ ਜ਼ੀਰੋ ਜ਼ੀਰੋ ਚਾਰ, ਅਠਾਨਵੇਂ ਜ਼ੀਰੋ ਬੱਤੀ ਚੁਤਾਲੀ ਜ਼ੀਰੋ ਜ਼ੀਰੋ ਚਾਰ।
ਹੂੰ ਇੱਕ ਵਾਰੀ ਹੋਰ ਬੋਲ। ਹੂੰ ਠੀਕ ਆ, ਇਸ ਨੰਬਰ ਤੇ ਕਰ ਲਿਓ ਮਿੱਤਰੋ ਭਾਈ ਦੇ ਨਾਲ ਗੱਲ ਤੇ ਬਾਤ, ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਤੇ ਜਲਦ ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਨਾਲ।